ਜੇ ਮੇਰੇ ਵੀਰ ਜਿਨ੍ਹਾਂ ਦੀ ਉਮਰ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਸਾਲ ਹੈਗੀ ਨਾ, ਉਹਨਾਂ ਵਾਸਤੇ ਫ੍ਰੀ ਆਫ ਕੋਸਟ ਮੈਡੀਸਿਨ ਦਿੱਤੀ ਜਾਏਗੀ। ਜੇਕਰ ਉਹਨਾਂ ਨੂੰ ਧਾਤ ਸਪਨਦੋਸ਼ ਜਾਂ ਸੈਕਸ਼ੂਅਲ ਰਿਲੇਟਡ ਕੋਈ ਵੀ ਦਿੱਕਤ ਹੈਗੀ ਆ, ਜਿੰਨੀ ਮਰਜ਼ੀ ਮਹਿੰਗੀ ਦਵਾਈ ਬਣਦੀ ਹੋਏਗੀ, ਉਹਨੂੰ ਆਪਾਂ ਫ੍ਰੀ ਆਫ ਕੋਸਟ ਦੇਵਾਂਗੇ। ਸਿਰਫ ਇੱਕ ਇਹ ਉਪਰਾਲਾ ਤਦ ਹੀ ਕਰ ਰਿਹਾ ਵਾਂ ਕਿਉਂਕਿ ਮੇਰੇ ਕੋਲ ਕਈ ਵਾਰੀ ਇਸ ਉਮਰ ਦੇ ਬੱਚੇ ਆਉਂਦੇ ਨੇ, ਬਟ ਉਹ ਅਫੋਰਡ ਨਹੀਂ ਕਰ ਪਾਉਂਦੇ, ਕਿਉਂਕਿ ਉਹਨਾਂ ਦੀ ਜਿਹੜੀ ਪਾਕਟ ਮਨੀ ਹੁੰਦੀ ਨਾ, ਬਹੁਤ ਘੱਟ ਹੁੰਦੀ ਹੈ ਤੇ ਉੱਤੋਂ ਦੀ ਇਹੋ ਜਿਹੀ ਜਗ੍ਹਾ ਉਹ ਫਸੇ ਹੁੰਦੇ ਨੇ, ਆਪਣੇ ਘਰ ਦੇ ਨਾਲ ਗੱਲ ਵੀ ਨਹੀਂ ਕਰ ਸਕਦੇ। ਤਦੀ ਮੈਂ ਕਹਿੰਦਾ ਵਾਂ ਕਿ ਆਪਣੇ ਘਰਦਿਆਂ ਘਰਦਿਆਂ ਨੂੰ ਨਾ ਚਾਹੀਦਾ ਆਪਣੇ ਬੱਚਿਆਂ ਨਾਲ ਗੱਲ ਕਰਨਾ, ਖਾਸ ਕਰ ਜਦੋਂ ਬਾਰਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੀ ਏਜ ਹੁੰਦੇ ਨੇ। ਲੜਕ ਜਿਹੜਾ ਫਾਦਰ ਆ ਆਪਣੇ ਲੜਕੇ ਨਾਲ ਤੇ ਜਿਹੜੀ ਮਦਰ ਆ ਉਹਨੂੰ ਆਪਣੀ ਲੜਕੀ ਦੇ ਨਾਲ, ਕਿਉਂਕਿ ਕੁਝ ਇਹੋ ਜਿਹੀ ਗੱਲਾਂ ਹੁੰਦੀਆਂ ਨੇ ਜੋ ਫਾਦਰ ਸਾਹਿਬ ਹੀ ਸਮਝਾ ਸਕਦੇ ਆ ਕਿ ਬੇਟਾ, ਅਗਰ ਦਿੱਕਤ ਹੋ ਰਹੀ ਹੈ, ਇਹਦਾ ਹੱਲ ਏਦਾਂ ਹੋ ਸਕਦਾ ਵਾ, ਕਿ ਤੁਹਾਨੂੰ ਇੱਦਾਂ ਦੀ ਕੋਈ ਦਿੱਕਤ ਤੇ ਨਹੀਂ, ਤੁਹਾਨੂੰ ਧਾਨ ਤੇ ਨਹੀਂ ਕਿਤੇ ਪੈ ਰਹੀ। ਉਹ ਇੱਕ ਫਾਦਰ ਆਪਣੇ ਬੇਟੇ ਨੂੰ ਬੜਾ ਮੈਚੁਰ ਤਰੀਕੇ ਨਾਲ ਸਮਝਾ ਸਕਦਾ ਵਾ। ਸੋ ਉਹਨਾਂ ਨੂੰ ਪਲੀਜ਼ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਨਾ ਕਿਸੇ ਦਾ ਭਲਾ ਹੋ ਸਕੇ। ਐਡਰੈਸ ਹੈਗਾ ਜੈਰਾਮ ਸਿੰਘ ਪੰਸਾਰੀ।